ਦਿਓ, ਪਰ ਮੈਂ ਇਸ ਬੰਦੇ ਦੀ ਕਰਤੂਤ ਦੇ ਕਰਕੇ ਇਹਨੂੰ ਲਾਹਣਤਾਂ ਪਾਊਂਗਾ। ਪਹਿਲਾਂ ਕਰਤੂਤ ਦੇਖੋ ਇਸ ਬੰਦੇ ਦੀ।
Shri Rajinder Singh Insa, Punjab.
ਹੁਣ ਤੁਸੀਂ ਦੱਸੋ ਮੈਨੂੰ, ਇਸ ਬੰਦੇ ਨੂੰ ਲਾਹਣਤਾਂ ਬਣਦੀਆਂ ਨੇ ਜਾਂ ਸ਼ਾਬਾਸ਼ੇ ਦੇਣੀ ਬਣਦੀ ਆ? ਤੇ ਕਈ ਵਿਚਾਰੇ ਆ ਜਿਹਨੂੰ ਪਤਾ ਹੀ ਨਹੀਂ ਹੋਣਾ, ਇਹ ਉਹ ਇਨਸਾਨ ਆ ਜਿਹੜੇ ਬੰਦੇ ਨੂੰ ਪੰਜਾਬ ਦੇ ਵਿੱਚੋਂ ਛਾਂਟ ਕੇ ਸਨਮਾਨਿਤ ਕੀਤਾ ਗਿਆ, ਕਹਿੰਦੇ ਜੀ ਚੰਗਾ ਅਧਿਆਪਕ ਆ। ਮੈਨੂੰ ਐਂ ਦੱਸ ਦਿਓ, ਇਹਨੇ ਸਭ ਤੋਂ ਪਹਿਲਾਂ ਤਾਂ ਉੱਥੇ ਆਪਣੇ ਨਾਂ ਦੇ ਨਾਲ ਇੰਸਾਂ ਬੁਲਾਇਆ। ਇੰਸਾਂ ਕੌਣ ਨੇ? ਸਰਸੇ ਸਾਧ ਦੇ ਜਿਹੜੇ ਚੇਲੇ ਨੇ। ਨਾਲ ਸਿੰਘ ਵੀ ਵਰਤਿਆ। ਲੱਖ ਲਾਹਣਤ ਆ ਯਾਰ ਇਹਦੇ ਤੇ। ਜਾਂ ਤਾਂ ਸਿੰਘ ਨਾ ਲਾਵੇ, ਕੱਲਾ ਇੰਸਾਂ ਲਾ ਲੇ। ਪਰ ਜਿਹੜੀ ਇਹਨੇ ਡਰੈਸ ਪਾਈ ਆ ਨਾ, ਉਹ ਡਰੈਸ ਕਿਹਦੀ ਆ? ਜਿਹੜੇ ਸਰਸਾ ਸਾਧ ਦੇ ਚੇਲੇ ਪਾਉਂਦੇ ਆ, ਸੇਵਾਦਾਰ ਪਾਉਂਦੇ ਆ। ਇਹਨੇ ਉੱਥੇ ਪੰਜਾਬ ਨੂੰ ਰਿਪਰੈਜ਼ੈਂਟ ਨਹੀਂ ਕੀਤਾ, ਇਹਨੇ ਸਰਸੇ ਵਾਲੇ ਸਾਧ ਨੂੰ ਰਿਪਰੈਜ਼ੈਂਟ ਕੀਤਾ ਉੱਥੇ ਜਾ ਕੇ, ਤੇ ਪੂਰੇ ਮੁਲਕ ਦੇ ਵਿੱਚ ਦੱਸਣਾ ਚਾਹੁੰਦਾ ਸੀ ਕਿ ਸਰਸੇ ਸਾਧ ਦੇ ਚੇਲੇ ਕੌਣ ਹੁੰਦੇ ਆ। ਤੇ ਪੰਜਾਬ ਦੇ ਵਿੱਚ ਬਾਜਿਆਂ ਗਾਜਿਆਂ ਨਾਲ ਇਹਦਾ ਸਨਮਾਨਿਤ ਕੀਤਾ ਗਿਆ, ਤੇ ਸਨਮਾਨ ਕਰਨ ਵਾਲੇ ਬੰਦਿਆਂ ਦੇ ਵੀ ਮੂਹਰੇ ਦੇਖ ਲਓ ਡਰੈਸਾਂ ਕਿਹੜੀਆਂ ਪਾਈਆਂ, ਪਹਿਲਾਂ ਤਸਵੀਰ ਦੇਖ ਲਓ। ਇਹ ਤਸਵੀਰ ਦੇ ਵਿੱਚ ਜਿਹੜੇ ਖੜੇ ਆ ਨਾ, ਇਹ ਸਾਰੇ ਸਰਸਾ ਸਾਧ ਦੇ ਸੇਵਾਦਾਰ ਨੇ। ਮੈਨੂੰ ਐਂ ਦੱਸ ਦਿਓ, ਇੱਕ ਟੀਚਰ ਆ ਜਿਹੜਾ, ਜੇ ਉਹਦੇ ਬੱਚਿਆਂ ਨੂੰ ਕੀ ਆ ਪੁੱਛਦੇ ਹੋਣਗੇ ਤਾਂ ਇਹ ਬੰਦਾ ਦੱਸਦਾ ਕੀ ਹੋਊ ਇਹ ਡਰੈਸ ਬਾਰੇ ਜਦੋਂ ਦੱਸੂਗਾ? ਇੱਕ ਅਧਿਆਪਕ ਬੱਚਿਆਂ ਦਾ ਰੋਲ ਮਾਡਲ ਹੁੰਦਾ, ਤੇ ਇਹ ਬੰਦਾ ਕਿਹੜੀ ਚੀਜ਼ ਨੂੰ ਮੈਂ ਰਿਪਰੈਜ਼ੈਂਟ ਕਰ ਰਿਹਾ, ਇਹ ਚੰਗੀ ਤਰ੍ਹਾਂ ਗੌਰ ਕਰ ਲਿਓ ਯਾਰ। ਇਹ ਸਾਡੇ ਪੰਜਾਬ ਦੇ ਵਿੱਚ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਇੱਕ ਸਕੂਲ ਦੇ ਵਿੱਚ ਪੜ੍ਹਾਉਣ ਵਾਲਾ ਟੀਚਰ ਆ, ਤੇ ਸਨਮਾਨ ਇਹਨੇ ਸਰਸੇ ਵਾਲੇ ਸਾਧ ਦਾ ਚੇਲਾ ਬਣ ਕੇ ਲਿਆ। ਤੇ ਮੈਨੂੰ ਐਂ ਦੱਸ ਦਿਓ, ਬੱਚੇ ਤੋਂ ਸਿੱਖਣਗੇ ਕੀ? ਇੱਕ ਬਲਾਤਕਾਰੀ ਦੇ ਭਗਤ ਤੋਂ ਬੱਚੇ ਕੀ ਸਿੱਖਣਗੇ ਯਾਰ? ਇਸ ਬੰਦੇ ਨੇ 2007-8 ਦੇ ਵਿੱਚ ਨਾ ਸਕੂਲ ਦੇ ਵਿੱਚ ਬਾਬੇ ਦੇ ਜਨਮ ਦਿਹਾੜੇ ਤੇ ਲੱਡੂ ਵੀ ਵੰਡੇ ਸੀ, ਤੇ ਉਦੋਂ ਵੀ ਲੋਕਾਂ ਨੇ ਖਿੱਚ ਲਿਆ ਸੀ ਇਹਨੂੰ। ਮੈਨੂੰ ਸਾਡੇ ਵੀਰ ਇੱਕ ਰਣਵੀਰ ਬਰਾੜ ਐਡਵੋਕੇਟ ਨੇ, ਉਹਨਾਂ ਵੀਰ ਨੇ ਕੀ ਆ ਇਹ ਇਨਫੋਰਮੇਸ਼ਨ ਸਾਂਝੀ ਕੀਤੀ ਸੀ, ਕਈ ਦਿਨ ਹੋ ਗਏ। ਬੜੇ ਲੋਕ ਕਹਿੰਦੇ ਆ ਕਿ ਸਰਸੇ ਵਾਲੇ ਯਾਰ ਚੰਗਾ ਕੰਮ ਬਹੁਤ ਕਰਦੇ ਆ। ਮੈਂ ਮੰਨਦਾ ਬਾਈ ਜੀ, ਸਰਸੇ ਵਾਲੇ ਬਹੁਤ ਚੰਗਾ ਕੰਮ ਕਰਦੇ ਆ, ਜਿਹੜੇ ਇਹਦੇ ਚੇਲੇ ਨੇ ਉਹ ਕਰਦੇ ਆ। ਸਰਸੇ ਵਾਲੇ ਬਾਬੇ ਨੇ ਤਾਂ ਚੰਗਾ ਕੰਮ ਨਹੀਂ ਨਾ ਕੀਤਾ, ਉਹਨੇ ਤਾਂ ਬਲਾਤਕਾਰ ਹੀ ਕੀਤੇ ਆ। ਹਾਂ, ਜਿਹੜੇ ਭੋਲੇ ਲੋਕ ਉਹਨਾਂ ਨਾਲ ਜੁੜੇ ਹੋਏ ਆ, ਉਹਨਾਂ ਨੇ ਰਿਕਾਰਡ ਕਾਇਮ ਕੀਤਾ, ਬਲੱਡ ਡੋਨੇਸ਼ਨ ਦਾ ਕੀਤਾ। ਹੋਰ ਸਮਾਜ ਸੇਵਾ ਦੇ ਜਿਹੜੇ ਝੰਡੇ ਗੱਡੇ ਆ ਨਾ, ਉਹ ਲੋਕਾਂ ਨੇ ਗੱਡੇ ਆ, ਜਿਹੜੇ ਉਹਦੇ ਪੈਰੋਕਾਰ ਨੇ, ਜਿਹੜੇ ਭੋਲੇ ਲੋਕ ਨੇ। ਤੇ ਦਰਕਾਰੇ ਵੇ ਕੀ ਆ ਸਾਡੇ ਅਖੌਤੀ ਕੀ ਆ, ਜਿਹੜੇ ਆਪਦੇ ਆਪ ਨੂੰ ਕੀ ਆ ਬਾਹਲੇ ਕੱਟੜ ਸਿੱਖ ਕਹਾਉਂਦੇ, ਉਹਨਾਂ ਵੱਲੋਂ ਦਰਕਾਰੇ ਗਏ ਆ। ਜੱਟਵਾਦ ਨੇ ਡੇਰਾਵਾਦ ਖੜਾ ਕੀਤਾ ਤੇ ਉਸੇ ਕਰਕੇ ਅੱਜ ਕੀ ਆ ਲੋਕ ਸਰਸੇ ਵਾਲੇ ਸਾਧ ਦੇ ਨਾਲ ਜਾ ਕੇ ਜੁੜੇ ਆ। ਹੁਣ ਜਿਹੜੇ ਉਸ ਡੇਰੇ ਨਾਲ ਜੁੜੇ ਆ, ਮੈਂ ਉਹਨਾਂ ਨੂੰ ਵੀ ਪੁੱਛਦਾ, ਤੁਹਾਡੇ ਚੋਂ ਕਿੰਨੇ ਕੁ ਬੰਦੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਸਹੀ ਠਹਿਰਾਉਂਦੇ ਨੇ? ਤੇ ਬੇਅਦਬੀ ਕਰਾਉਣ ਵਾਲੇ ਸਾਰੇ ਬੰਦੇ ਜਿਹੜੇ ਗੁਨਾਹਗਾਰ ਫੜੇ ਗਏ ਆ, ਸਾਰੇ ਸਰਸੇ ਵਾਲੇ ਸੀਗੇ ਕਿ ਨਹੀਂ ਸੀਗੇ ਉਹਦੇ ਪੈਰੋਕਾਰ? ਉਹ ਪੈਰੋਕਾਰ ਨਹੀਂ ਸੀਗੇ, ਉਹ ਲੋਕ ਕੀ ਆ ਉੱਥੋਂ ਨਫਾ ਵੀ ਕਮਾਉਂਦੇ ਸੀ ਤੇ ਉਹਨਾਂ ਨਾਲ ਜੁੜ ਕੇ ਉਹਨਾਂ ਲੋਕਾਂ ਦੇ ਬਿਜ਼ਨਸ ਚੱਲਦੇ ਸੀ। ਇਸੇ ਕਰਕੇ ਬੇਅਦਬੀ ਦੇ ਜ਼ਿੰਮੇਵਾਰ ਸਰਸੇ ਵਾਲੇ ਨਹੀਂ ਹੈਗੇ, ਸਰਸੇ ਵਾਲਾ ਸਾਧ ਜ਼ਿੰਮੇਵਾਰ ਆ।
ਜਿਹਦਾ ਸ਼ਰੇਆਮ ਕੀ ਆ, ਮੈਂ ਕਹਿਣਾ ਵੀ ਨਾਂ ਲਿਆ ਗਿਆ ਹੁਣ। ਤੇ ਖਾਸ ਤੌਰ ਤੇ ਮੈਂ ਅਖੀਰ 'ਚ ਇਹੀ ਕਹੂੰ ਕਿ ਕੋਈ ਵੀ ਅਧਿਆਪਕ ਆ, ਬੇਸ਼ੱਕ ਕਿਸੇ ਵੀ ਫਿਰਕੇ ਨਾਲ ਆ, ਕਿਸੇ ਜਾਤ ਨਾਲ ਆ, ਕਿਸੇ ਧਰਮ ਨਾਲ ਆ, ਉਹ ਆਪਦੀ ਜਾਤ ਧਰਮ ਸਾਰਾ ਕੁਝ ਘਰੇ ਛੱਡ ਕੇ ਜਾਣਾ ਚਾਹੀਦਾ, ਕਿਉਂਕਿ ਸਕੂਲਾਂ ਦੇ ਵਿੱਚ ਸਿੱਖਾਂ ਦੇ ਵੀ ਜਵਾਕ ਪੜ੍ਹਦੇ ਆ, ਮੁਸਲਮਾਨਾਂ ਦੇ ਵੀ ਪੜ੍ਹਦੇ ਆ, ਹਿੰਦੂਆਂ ਦੇ ਵੀ ਪੜ੍ਹਦੇ ਆ, ਕ੍ਰਿਸਚੀਅਨਾਂ ਦੇ ਵੀ ਪੜ੍ਹਦੇ ਆ, ਤੇ ਸਾਰੇ ਧਰਮਾਂ ਦਾ ਸਤਿਕਾਰ ਬਣਦਾ। ਤੇ ਇਹੋ ਜਿਹੇ ਅਧਿਆਪਕ ਜਿਹੜੇ ਆਪਦੇ ਬਲਾਤਕਾਰੀ ਬਾਬੇ ਦੀ ਸੋਭਾ ਵਧਾਉਣ ਦੇ ਮਾਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਵੇਲੇ ਵੀ ਉਹਦੀ ਪੂਛ ਨਹੀਂ ਛੱਡਦੇ ਆਪਦੇ ਬਾਬੇ ਦੀ, ਉਹਨਾਂ ਲੋਕਾਂ ਨੂੰ ਲਾਹਣਤਾਂ ਪਾਉਣੀਆਂ ਬਣਦੀਆਂ ਨੇ। ਰੱਜ ਕੇ ਲਾਹਣਤਾਂ ਜ਼ਰੂਰ ਪਾਇਓ ਤੇ ਸ਼ੇਅਰ ਕਰਿਓ ਜੇ ਇਸ ਗੱਲ ਨਾਲ ਸਹਿਮਤ ਹੋ। ਤੇ ਜਿਹੜੇ ਅਜੇ ਵੀ ਬਲਾਤਕਾਰੀ ਬਾਬੇ ਦੇ ਮਗਰ ਵਿਚਾਰੇ ਭੋਲੇ ਭਾਲੇ ਸਰਸੇ ਵਾਲੇ ਮਾਕੇ ਸਾਧ ਦੇ ਮਗਰ ਤੁਰੇ ਫਿਰਦੇ ਆ ਨਾ, ਉਹਨਾਂ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ, ਜਿਹੜੀ ਚੀਜ਼ ਪ੍ਰੂਵ ਹੋ ਚੁੱਕੀ ਆ, ਕੋਰਟਾਂ ਦੇ ਵਿੱਚ 95% ਦੋਸ਼ੀ ਵੀ ਬਰੀ ਹੋ ਜਾਂਦੇ ਆ, ਕਿਉਂਕਿ ਸਬੂਤਾਂ ਦੀ ਘਾਟ ਕਰਕੇ ਬਹੁਤ ਮਾਰ ਕੇ ਚੋਰ ਮੋਰੀਆਂ ਹੁੰਦੀਆਂ। ਜਿਹੜਾ ਬੰਦਾ ਉਸ 5% 'ਚ ਵੀ ਨਹੀਂ ਕੰਸੀਡਰ ਹੋਇਆ ਇੰਨੀ ਪਾਵਰ ਹੋਣ ਦੇ ਬਾਵਜੂਦ, ਉਹ ਬੰਦਾ 100% ਗੁਨਾਹਗਾਰ ਆ। ਤੇ ਇਹੋ ਜਿਹੇ ਬਲਾਤਕਾਰੀ ਨੂੰ ਪੂਜਣਾ ਬੰਦ ਕਰ ਦਿਓ ਤੇ ਜਿਹੜੇ ਨਾਂ ਨਾਲ ਸਿੰਘ ਲਾਉਂਦੇ ਆ ਉਸ ਨਾਂ ਨਾਲ ਇਨਸਾਨ ਨਾ ਲਾਇਓ।